ਸਤਿ ਸ੍ਰੀ ਅਕਾਲ, Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਜਗਤਾਰ ਸਿੰਘ। 15 ਅਗਸਤ ਨੂੰ pakistan ਵਾਲੇ ਪਾਸਿਓਂ ਉੱਜੜ ਕੇ ਆਏ ਤੇ ਇੱਥੇ punjab 'ਚ ਵਸੇ ਭਾਊ ਭਾਈਚਾਰਾ, ਰਫਿਊਜੀ, ਬੱਟੇ ਵਾਲੇ, ਮਝੈਲ, ਕਈ ਨਾਵਾਂ ਨਾਲ ਜਾਣੇ ਜਾਂਦੇ ਸਾਡੇ ਭਾਊ ਭਾਈਚਾਰੇ ਵਾਲਿਆਂ ਨੂੰ ਇੱਕ ਨਿੱਕੀ ਜਿਹੀ ਮੈਂ ਬੇਨਤੀ ਕਰਨੀ ਚਾਹੁੰਦਾ। ਤੁਹਾਡਾ ਸਾਰਿਆਂ ਦਾ ਰਿਕਾਰਡ ਜਲੰਧਰ ਦੀ ਲੈਂਡ ਰਿਕਾਰਡ ਸੁਸਾਇਟੀ ਦੇ ਵਿੱਚ ਪਿਆ ਹੈ ਕਿ pakistan ਵਿੱਚ ਤੁਹਾਡੇ ਦਾਦੇ ਪੜਦਾਦਿਆਂ ਕੋਲ ਕਿੰਨੀ ਜ਼ਮੀਨ ਸੀ। ਮੁਰੱਬਿਆਂ ਦੇ ਮਾਲਕ ਸੀ ਤੁਸੀਂ। ਇੱਕ ਮੁਰੱਬੇ 'ਚ 25 ਕਿੱਲੇ ਹੁੰਦੇ ਨੇ, ਤੁਹਾਡੇ ਦਾਦੇ ਪੜਦਾਦਿਆਂ ਕੋਲ ਉੱਥੇ 2-200 ਮੁਰੱਬਾ ਜ਼ਮੀਨ ਸੀ। ਔਰ ਸਰਕਾਰ ਨੇ ਉਦੋਂ ਵਾਅਦਾ ਕੀਤਾ ਸੀ ਕਿ 1947 ਦੀ ਵੰਡ ਤੋਂ ਬਾਅਦ ਜਿਹੜੇ ਇੱਧਰ ਆ ਕੇ ਵਸੇ ਨੇ ਭਾਊ ਭਾਈਚਾਰੇ ਵਾਲੇ ਮੇਰੇ ਵੀਰ, ਉਹਨਾਂ ਨੂੰ ਡੇਢੀਆਂ ਜ਼ਮੀਨਾਂ ਦਿੱਤੀਆਂ ਜਾਣਗੀਆਂ। ਮੰਨ ਲਓ ਤੁਹਾਡੇ ਕੋਲ ਉੱਥੇ 100 ਮੁਰੱਬਾ ਸੀ, ਮੰਨ ਲਓ 2500 ਕਿੱਲਾ ਸੀ, ਇੱਕ ਮੁਰੱਬੇ 'ਚ 25 ਕਿੱਲੇ, ਤਾਂ ਤੁਹਾਨੂੰ ਇੱਥੇ ਡੇਢੀ ਜ਼ਮੀਨ ਮਿਲਦੀ। ਜੇ ਤੁਹਾਡੇ ਕੋਲ ਉੱਥੇ 10 ਕਿੱਲੇ ਸੀ ਤਾਂ ਤੁਹਾਨੂੰ ਇੱਥੇ 15 ਕਿੱਲੇ ਮਿਲਣੀ ਸੀ। ਪਰ ਮਿਲਿਆ ਕੀ ਹੈ? ਬਾਬਾ ਜੀ ਕਾ ਠੁੱਲੂ। 1947 ਚ ਉੱਜੜ ਕੇ ਆਏ, ਮੰਗ ਮੰਗ ਕੇ ਸਾਡੇ ਬਜ਼ੁਰਗਾਂ ਨੇ ਇੱਥੇ ਟਾਈਮ ਕੱਢਿਆ। ਅਸੀਂ ਮਿਹਨਤਾਂ ਕਰ ਕਰਕੇ ਖੇਤਾਂ ਦੇ ਵਿੱਚ, ਡੇਰਿਆਂ ਦੇ ਵਿੱਚ ਆਪਣੇ ਰੈਣ ਬਸੇਰੇ ਛੰਨਾਂ ਬਣਾਈਆਂ। ਤੇ 1950 ਦੇ ਵਿੱਚ ਜਦੋਂ ਸਰਕਾਰ ਕਹਿੰਦੀ ਹੈ ਕਿ ਜਿਹੜੇ ਇੱਥੋਂ ਮੁਸਲਮਾਨ ਉੱਜੜ ਕੇ ਗਏ ਨੇ punjab ਤੋਂ, ਤੁਸੀਂ ਉਹਨਾਂ ਦੇ ਘਰ ਸਾਂਭ ਸਕਦੇ ਹੋ, ਉਹਨਾਂ ਦੀਆਂ ਜ਼ਮੀਨਾਂ ਸਾਂਭ ਸਕਦੇ ਹੋ। ਸਾਡੇ ਲੋਕਾਂ ਨੇ ਉਹਨਾਂ ਨੂੰ ਆਬਾਦ ਕਰਨਾ ਸ਼ੁਰੂ ਕਰ ਦਿੱਤਾ, ਉੱਥੇ ਰਹਿਣਾ ਸ਼ੁਰੂ ਕਰ ਦਿੱਤਾ। ਪਰ ਫਿਰ ਜਵਾਹਰ ਲਾਲ ਨਹਿਰੂ ਦੀ ਕੇਂਦਰੀ ਸਰਕਾਰ ਧੋਖਾ ਕਰਦੀ ਹੈ, 1954 'ਚ ਇੱਕ ਨਵਾਂ ਬਿੱਲ ਲੈ ਆਉਂਦੀ ਹੈ ਕਿ ਇੱਦਾਂ ਨਹੀਂ ਸੂਤ ਆਇਆ ਕੰਮ, ਹੁਣ ਅਸੀਂ ਉਹ ਜ਼ਮੀਨ ਤੁਹਾਡੇ ਨਾਮ ਕਰਾਂਗੇ ਜਿੱਦਾਂ ਜਿੱਦਾਂ ਤੁਸੀਂ ਇਲਾਕੇ ਵਿੱਚ ਉੱਜੜ ਕੇ ਆਏ ਹੋ। ਮੰਨ ਲਓ ਜਿਹੜੇ ਗੁੱਜਰਾਂ ਵਾਲੇ ਤੋਂ ਉੱਜੜ ਕੇ ਆਏ ਸੀ ਲਾਹੌਰ ਦੇ ਲਾਗਿਓਂ, ਉਹਨਾਂ ਨੂੰ ਇਸ ਏਰੀਏ 'ਚ ਜ਼ਮੀਨ ਅਲਾਟ ਕਰਾਂਗੇ। ਜਿਹੜੇ ਸਿੰਧ ਵਾਲੇ ਪਾਸੇ ਉੱਜੜ ਕੇ ਆਏ ਸੀ ਉਹਨਾਂ ਨੂੰ ਇੱਧਰ ਅਲਾਟ ਕਰਾਂਗੇ। ਤਿੰਨ ਤਿੰਨ ਵਾਰੀ ਉੱਜੜੇ ਹਾਂ ਅਸੀਂ। 1947 ਤੋਂ ਸਾਨੂੰ pakistan ਤੋਂ ਉਜਾੜਿਆ ਗਿਆ। 7-7 8-8 ਸਾਡੇ ਪਰਿਵਾਰਕ ਮੈਂਬਰ ਉਸ ਉਜਾੜੇ 'ਚ ਮਾਰੇ ਗਏ। 10-10 ਪਰਿਵਾਰ ਦੇ ਮੈਂਬਰ ਤੁਰੇ ਸੀ। ਵੱਡੀਆਂ ਵੱਡੀਆਂ ਨੌਜਵਾਨ ਧੀਆਂ ਦੀਆਂ ਪੱਤਾਂ ਰੋਲੀਆਂ ਗਈਆਂ, ਬਜ਼ੁਰਗਾਂ ਨੂੰ ਰਸਤੇ 'ਚ ਬਿਮਾਰੀਆਂ ਨੇ ਖਾ ਲਿਆ, ਬੱਚਿਆਂ ਨੂੰ ਖੇਤਾਂ ਦੇ ਵਿੱਚ ਜਾਨਵਰਾਂ ਨੇ ਨੋਚ ਲਿਆ ਤੇ ਭਰੀਆਂ ਹੋਈਆਂ ਟ੍ਰੇਨਾਂ ਜਿਉਂਦਿਆਂ ਦੀਆਂ ਚੱਲਦੀਆਂ ਸੀ ਤੇ ਮਰਿਆਂ ਹੋਇਆਂ ਦੀਆਂ ਇੱਥੇ ਭਾਰਤ ਦੇ ਵਿੱਚ ਪਹੁੰਚਦੀਆਂ ਸੀ। ਇੰਨਾ ਧੱਕਾ ਸਾਡੇ ਪਰਿਵਾਰਾਂ ਨਾਲ ਹੋਇਆ। ਹਰ ਵਾਰੀ 1947 ਦੇ ਵਿੱਚ ਮੰਨ ਲਿਆ ਅੰਗਰੇਜ਼ ਧੱਕਾ ਕਰ ਗਏ, ਭਾਰਤ ਦੀ ਵੰਡ ਨਹੀਂ ਹੋਈ ਸੀ, ਸਮੁੱਚੇ punjab ਦੀ ਵੰਡ ਹੋਈ ਸੀ, ਇਕੱਲੇ ਦੀ punjab ਦੀ। ਅੱਧਾ punjab, ਪੱਛਮੀ punjab ਉੱਧਰ ਵਗ ਗਿਆ ਤੇ ਇੱਧਰ ਚੜ੍ਹਦੇ ਵਾਲਾ punjab ਸਾਡੇ ਵਾਲੇ ਪਾਸੇ ਆ ਗਿਆ। ਵੰਡ ਸਿਰਫ punjab ਦੀ ਹੋਈ ਸੀ, ਹੋਰ ਕਿਸੇ ਚੀਜ਼ ਦੀ ਵੰਡ ਨਹੀਂ ਹੋਈ ਸੀ। ਤੇ ਪੰਜਾਬੀਓ, ਆਪਾਂ ਤਿੰਨ ਚਾਰ ਵਾਰ ਉੱਜੜਿਆ। 1947 ਚੋਂ pakistan ਚੋਂ ਉੱਜੜ ਕੇ ਆਏ, 1950 ਚ ਸਾਨੂੰ ਦੁਬਾਰਾ ਜਵਾਹਰ ਲਾਲ ਨਹਿਰੂ ਦੀ ਸਰਕਾਰ ਨੇ ਉਜਾੜਿਆ ਤੇ 1954 ਚ ਫਿਰ ਇੱਕ ਐਕਟ ਬਣਾਇਆ, ਉਸ ਐਕਟ ਦੇ ਤਹਿਤ ਸਾਨੂੰ ਫਿਰ ਉਜਾੜਿਆ ਗਿਆ। ਤਾਂ ਹੀ ਤਾਂ ਆਪਣੇ ਬਜ਼ੁਰਗ ਦੱਸਦੇ ਨੇ ਕਿ ਪਹਿਲਾਂ ਉੱਥੇ ਜ਼ਮੀਨ ਅਲਾਟ ਹੋਈ, ਫਿਰ ਉੱਥੇ ਹੋਈ, ਫਿਰ ਉੱਥੇ ਹੋਈ। ਯਾਦ ਰੱਖੋ, ਅਸੀਂ ਉੱਥੇ ਰਾਜੇ ਸੀ ਤੇ ਸਾਨੂੰ ਵਾਅਦਾ ਕੀਤਾ ਸੀ ਕੇਂਦਰ ਸਰਕਾਰ ਨੇ ਕਿ ਜਿਹੜੇ pakistan ਤੋਂ ਭਾਊ ਭਾਈਚਾਰਾ, ਜਿਨ੍ਹਾਂ ਨੂੰ ਆਮ ਇੱਥੋਂ ਵਾਲੇ ਲੋਕ ਰਿਫਿਊਜੀ ਕਹਿ ਦਿੰਦੇ ਆ, ਕਈ ਤਾਂ ਬੱਟੇ ਵਾਲੇ ਵੀ ਕਹਿੰਦੇ ਆ ਕਿ ਤੁਸੀਂ ਬੱਟੇ 'ਚ ਆਏ ਹੋਏ ਹੋ, ਉਧਰ pakistan ਗਏ ਮੁਸਲਮਾਨ ਤੇ ਤੁਸੀਂ ਬੱਟੇ 'ਚ ਇੱਧਰ ਆ ਗਏ ਹੋ। ਸਾਡੀਆਂ ਉੱਥੇ ਜਿੰਨੀਆਂ ਜ਼ਮੀਨਾਂ ਸੀ, ਸਰਕਾਰ ਨੇ ਵਾਅਦਾ ਕੀਤਾ ਸੀ ਸਾਡੇ ਨਾਲ ਕਿ ਤੁਹਾਨੂੰ ਸਾਰਾ ਇੱਥੇ ਦੁੱਗਣੀਆਂ ਜ਼ਮੀਨਾਂ ਦੇਵਾਂਗੇ, ਡੇਢੀਆਂ ਜ਼ਮੀਨਾਂ ਦੇਵਾਂਗੇ, ਪਰ ਡੇਢੀਆਂ ਦੁੱਗਣੀਆਂ ਦਾ ਕੀ, ਸਾਨੂੰ ਤਾਂ ਅੱਧੀਆਂ ਪਚੱਧੀਆਂ ਵੀ ਨਹੀਂ ਮਿਲੀਆਂ। ਜਲੰਧਰ ਜਾਓ, ਲੈਂਡ ਰਿਕਾਰਡ ਸੁਸਾਇਟੀ 'ਚ ਜਾ ਕੇ ਚੈੱਕ ਕਰੋ, ਉਰਦੂ ਦੇ ਵਿੱਚ ਲਿਖਿਆ, ਲਾਹੌਰ ਤੋਂ ਆਇਆ ਹੋਇਆ ਸਾਰਾ ਰਿਕਾਰਡ ਪਿਆ ਸਾਡੇ ਦਾਦੇ ਪੜਦਾਦਿਆਂ ਕੋਲ pakistan ਕਿੰਨੀ ਜ਼ਮੀਨ ਸੀ। ਫਿਰ 1954 ਦੇ ਵਿੱਚ ਸਾਡੇ ਇੱਥੇ ਜਿਹੜੇ ਦਾਦੇ ਪੜਦਾਦੇ ਇੱਥੇ ਆ ਗਏ ਸੀ, ਉਹਨਾਂ ਤੋਂ ਵੀ ਇਹਨਾਂ ਨੇ ਦੁਬਾਰਾ ਪੁੱਛਗਿੱਛ ਕੀਤੀ ਕਿ ਦੱਸੋ ਕਿ ਤੁਹਾਡੇ ਕੋਲ ਸੱਚੀ ਮੁੱਚੀ ਇੰਨੀ ਜ਼ਮੀਨ ਸੀ? ਤਾਂ ਸਾਡੇ ਦਾਦੇ ਪੜਦਾਦਿਆਂ ਨੇ ਦੱਸਿਆ ਸੀ, ਭਾਊ ਭਾਈਚਾਰੇ ਵਾਲਿਆਂ ਨੇ, ਕਿ ਜਿਹੜੀ ਤੁਸੀਂ ਇੱਥੇ ਸਾਨੂੰ 2.5-3 ਕਿੱਲੇ ਜ਼ਮੀਨ ਦਿੱਤੀ ਹੈ ਨਾ, ਐਦੂ ਵੱਡੇ ਵੱਡੇ ਤਾਂ ਸਾਡੇ ਉੱਥੇ ਖੂਹ ਦੇ ਆਲੇ ਦੁਆਲੇ ਅਸੀਂ ਖਾਲੀ ਥਾਂ ਛੱਡੇ ਹੋਏ ਸੀ, ਐਦੂ ਵੱਡੇ ਵੱਡੇ ਤਾਂ ਸਾਡੇ ਡੰਗਰਾਂ ਦੀਆਂ ਹਵੇਲੀਆਂ ਸੀ। ਸੋ ਮੈਂ ਇੱਕ ਬੇਨਤੀ ਕਰਦਾ ਸਮੁੱਚੇ ਭਾਊ ਭਾਈਚਾਰੇ ਨੂੰ ਕਿ ਯਾਰ ਤੁਹਾਡੇ ਮੰਤਰੀ ਵੀ ਰਹਿ ਚੁੱਕੇ ਨੇ, ਤੁਹਾਡੇ MLA ਵੀ punjab 'ਚ ਰਹਿ ਚੁੱਕੇ ਨੇ, ਕੇਂਦਰ ਸਰਕਾਰ ਤੱਕ ਤੁਹਾਡਾ ਹੱਥ ਪੈਂਦਾ। ਸਭ ਤੋਂ ਵੱਧ punjab ਦੇ ਵਿੱਚ ਅਫਸਰ ਭਾਊ ਭਾਈਚਾਰੇ ਦੇ ਨੇ, punjab ਪੁਲਿਸ ਦੇ ਵਿੱਚ ਉੱਚੇ ਅਹੁਦਿਆਂ ਤੇ ਜਿਹੜੇ ਅਫਸਰ ਬੈਠੇ ਆ ਉਹ ਭਾਊ ਭਾਈਚਾਰੇ ਦੇ ਨੇ। punjab ਦੇ ਵਿੱਚ ਜੇ 50 ਤਹਿਸੀਲਦਾਰ ਪੰਜਾਬੀ ਨੇ ਤਾਂ ਉਹਨਾਂ ਦੇ ਵਿੱਚੋਂ 40 ਤਹਿਸੀਲਦਾਰ ਭਾਊ ਭਾਈਚਾਰੇ ਦੇ ਨੇ। ਫਿਰ ਕਿਉਂ ਨਹੀਂ ਤੁਸੀਂ ਇਹ ਲੈਂਡ ਰਿਕਾਰਡ ਸੁਸਾਇਟੀ ਦਾ ਰਿਕਾਰਡ ਚੱਕ ਕੇ ਆਪਣੇ ਸਮੁੱਚੇ punjab ਜਿਹੜਾ ਭਾਊ ਭਾਈਚਾਰਾ ਉਹਨੂੰ ਹੱਕ ਦਿਵਾਉਂਦੇ? ਇਹ ਜ਼ਰੂਰ ਤੁਹਾਨੂੰ ਮੁੱਦਾ ਚੁੱਕਣਾ ਪਏਗਾ, ਕਿਉਂਕਿ ਤਿੰਨ ਤਿੰਨ ਵਾਰੀ ਉੱਜੜ ਕੇ ਫਿਰ ਵੀ ਅੱਜ ਤੁਸੀਂ ਤਰੱਕੀਆਂ ਦੇ ਰਾਹਾਂ 'ਤੇ ਚੱਲ ਰਹੇ ਹੋ। ਕੈਨੇਡਾ, ਅਮਰੀਕਾ, ਵਿਦੇਸ਼ਾਂ ਦੇ ਵਿੱਚ ਤੁਹਾਡੇ ਝੰਡੇ ਝੂਲ ਰਹੇ ਨੇ, ਪਰ ਜਿਹੜਾ ਤੁਹਾਡੇ ਨਾਲ ਧੋਖਾ ਹੋਇਆ ਸੀ ਨਾ 1947 ਦੇ ਵਿੱਚ, ਤੁਹਾਨੂੰ pakistan ਚੋਂ ਉਜਾੜ ਕੇ ਇੱਥੇ ਲਿਆਂਦਿਆ ਗਿਆ, ਇੱਥੋਂ ਫਿਰ ਦੋ ਦੋ ਵਾਰੀ ਉਜਾੜਿਆ ਗਿਆ। ਵਾਅਦਾ ਕੀਤਾ ਸੀ ਦੁੱਗਣੀਆਂ ਜ਼ਮੀਨਾਂ ਦੇਣ ਦਾ, ਪਰ ਦਿੱਤੀਆਂ ਨਹੀਂ, ਅੱਧੀਆਂ ਤੋਂ ਵੀ ਅੱਧੀਆਂ। ਉੱਥੇ ਜਿਹੜੇ 3-300 ਮੁਰੱਬਿਆਂ ਦੇ ਮਾਲਕ ਸੀ, ਇੱਧਰ ਆ ਕੇ 3-3 ਕਿੱਲੇ ਵੀ ਨਹੀਂ ਮਿਲੇ। ਸੋ ਸਰਕਾਰਾਂ ਦੀਆਂ ਗਲਤੀਆਂ ਨੇ, ਸਰਕਾਰਾਂ ਦੀਆਂ ਗਲਤੀਆਂ ਨੂੰ ਰਲ ਕੇ ਸੁਧਾਰਨਾ ਪੈਣਾ। ਜਲੰਧਰ ਲੈਂਡ ਰਿਕਾਰਡ ਸੁਸਾਇਟੀ ਆ, ਉੱਥੇ ਜਾ ਕੇ ਪਤਾ ਕਰੋ ਤੁਹਾਡੇ ਬਜ਼ੁਰਗਾਂ ਕੋਲ pakistan 'ਚ ਕਿੰਨੀ ਜ਼ਮੀਨ ਸੀ। ਉਰਦੂ ਦੇ ਵਿੱਚ ਸਾਰਾ ਰਿਕਾਰਡ ਪਿਆ, ਪਤਾ ਲੱਗੇਗਾ। ਜਦੋਂ ਤੁਹਾਨੂੰ ਪਤਾ ਲੱਗ ਗਿਆ ਤਾਂ ਤੁਸੀਂ ਰਲ ਮਿਲ ਕੇ ਕਿਸੇ ਵੀ ਕਾਨੂੰਨੀ ਚਾਰਾਜੋਈ ਦੇ ਤਹਿਤ ਆਪਣੀ ਜ਼ਮੀਨ ਲੈ ਸਕਦੇ ਹੋ। ਜਲੰਧਰ ਛਾਉਣੀ ਦੇ ਵਿੱਚ ਰਾਮ ਪ੍ਰਕਾਸ਼ ਨਾਂ ਦਾ ਇੱਕ ਇਨਸਾਨ ਹੈ, ਉਹਦੇ ਨਾਲ ਰਾਬਤਾ ਕਾਇਮ ਕਰਕੇ ਪਤਾ ਕਰ ਸਕਦੇ ਹੋ ਕਿ ਕਿਵੇਂ ਉਸਨੇ ਆਪਣਾ ਹੱਕ ਲਿਆ ਸੀ। ਪਾਕਿਸਤਾਨੋਂ ਆਪਣਾ ਹੱਕ ਛੱਡ ਕੇ ਉਹ ਇੱਥੇ ਆਇਆ ਸੀ, ਇੱਥੇ ਉਹਨੂੰ ਜਲੰਧਰ ਛਾਉਣੀ 'ਚ ਰੱਖਿਆ ਗਿਆ, ਕੁਝ ਨਹੀਂ ਦਿੱਤਾ। ਅਖੀਰ ਉਸਨੇ ਲੰਮੀ ਕਾਨੂੰਨੀ ਲੜਾਈ ਲੜਨ ਤੋਂ ਬਾਅਦ ਆਪਣਾ ਹੱਕ ਲਿਆ। ਐਦਾਂ ਹੀ ਅੰਬਾਲਾ ਛਾਉਣੀ ਦੇ ਵਿੱਚ ਕਈ ਖੱਤਰੀ ਰੋੜੇ ਪਰਿਵਾਰ ਨੇ ਜਿਨ੍ਹਾਂ ਨੇ ਆਪਣਾ ਹੱਕ ਲਿਆ। ਸੋ ਕਿਉਂ ਨਹੀਂ ਭਾਊ ਭਾਈਚਾਰਾ ਜਿਹੜਾ ਕਿਸਾਨ ਹੈ ਉਹ ਆਪਣਾ ਹੱਕ ਲੈ ਸਕਦਾ? ਉਮੀਦ ਹੈ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਦੇਖਦੇ ਰਹੋ nirpakh post. ਧੰਨਵਾਦ, ਸਤਿ ਸ੍ਰੀ ਅਕਾਲ।